ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ 'ਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਕੋਲ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਕਮਾਈ ਵਾਲੇ ਸੰਤ ਮਹਾਂਪੁਰਖਾਂ ਪਾਸੋਂ ਦੱਸਿਆ ਨਾਮ ਧਨ ਕਮਾਉਣ ਦਾ, ਨਾਮ ਧਨ ਵਧਾਉਣ ਦਾ ਸਭ ਤੋਂ ਸੌਖਾ ਤਰੀਕਾ ਆਪਾਂ ਆਪ ਜੀ ਦੇ ਨਾਲ ਸਾਂਝਾ ਕਰਨ ਜਾ ਰਹੇ ਹਾਂ। ਕਮਾਈ ਵਾਲੇ ਸੰਤ ਮਹਾਂਪੁਰਖ ਜੀ ਕਹਿੰਦੇ, ਮਿਹਨਤ ਘੱਟ ਤੇ ਕਮਾਈ ਜ਼ਿਆਦਾ ਕਰਨ ਵਾਲਾ ਇਹ ਨੁਕਤਾ ਹੈ। ਕਰਨਾ ਕੀ ਆ? ਰਾਤ ਨੂੰ ਸੌਣ ਵੇਲੇ ਜਦੋਂ ਆਪਾਂ ਬਿਸਤਰ ਤੇ ਜਾਂਦੇ ਹਾਂ, ਬਿਸਤਰ ਤੇ ਲੰਮੇ ਪੈ ਕੇ ਜਦੋਂ ਤੁਹਾਨੂੰ ਲੱਗ ਰਿਹਾ ਹੈ ਕਿ ਹੁਣ ਨੀਂਦ ਆ ਰਹੀ ਆ, ਤਾਂ ਬਸ ਆਪਣੀ ਰਸਨਾ ਰਾਹੀਂ ਵਾਹਿਗੁਰੂ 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 ਜਪਣਾ ਸ਼ੁਰੂ ਕਰ ਦਿਓ। ਰਸਨਾ ਰਾਹੀਂ ਵਾਹਿਗੁਰੂ ਜੀ ਦਾ ਜਾਪ ਕਰਦੇ ਜਾਓ, ਆਪਣੇ ਕੰਨਾਂ ਰਾਹੀਂ ਵਾਹਿਗੁਰੂ ਜੀ ਦਾ ਜਾਪ ਸੁਣਦੇ ਜਾਓ। ਮਹਾਂਪੁਰਖ ਜੀ ਕਹਿੰਦੇ, ਜੇ ਕਿਤੇ ਵਾਹਿਗੁਰੂ ਵਾਹਿਗੁਰੂ ਕਰਦਿਆਂ ਨੀਂਦ ਆ ਗਈ ਤਾਂ ਸਮਝੋ ਤੁਹਾਡੇ ਸੁੱਤੇ ਭਾਗ ਜਾਗ ਜਾਣਗੇ। ਰਾਤ ਨੂੰ ਸੁੱਤਿਆਂ ਪਿਆਂ ਵੀ ਤੁਸੀਂ ਭਗਤੀ ਕਰ ਰਹੇ ਹੋਵੋਗੇ, ਰਾਤ ਨੂੰ ਸੁੱਤਿਆਂ ਪਿਆਂ ਵੀ ਤੁਸੀਂ ਨਾਮ ਦੀ ਕਮਾਈ ਕਰ ਰਹੇ ਹੋਵੋਗੇ, ਨਾਮ ਧਨ ਇਕੱਠਾ ਕਰਦੇ ਰਹੋਗੇ। ਰਾਤ ਨੂੰ ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਕਰਦਿਆਂ ਨੀਂਦ ਆ ਗਈ ਤਾਂ ਸਵੇਰੇ ਉੱਠਦਿਆਂ ਸਾਰ ਵੀ ਰਸਨਾ ਤੇ ਵਾਹਿਗੁਰੂ ਵਾਹਿਗੁਰੂ ਹੀ ਹੋਵੇਗਾ। ਭਾਵ ਕਿ ਰਾਤ ਨੂੰ guru guru ਕਰਦਿਆਂ ਸੁੱਤੇ ਤਾਂ guru guru ਕਰਦਿਆਂ ਹੀ ਉੱਠੋਗੇ। ਅੰਮ੍ਰਿਤ ਵੇਲੇ ਵਿੱਚ ਆਪਣੇ ਆਪ ਜਾਗ ਆ ਜਾਵੇਗੀ, ਚੁਸਤੀ ਫੁਰਤੀ ਨਾਲ ਅੰਮ੍ਰਿਤ ਵੇਲੇ ਉੱਠ ਕੇ ਅੰਮ੍ਰਿਤ ਵੇਲਾ ਸੰਭਾਲ ਪਾਓਗੇ। ਇੰਨੇ ਫਾਇਦੇ ਨੇ ਰਾਤ ਨੂੰ ਸੌਣ ਵੇਲੇ ਪ੍ਰਮਾਤਮਾ ਦਾ ਨਾਮ ਜਪਣ ਦੇ, ਵਾਹਿਗੁਰੂ ਵਾਹਿਗੁਰੂ ਕਰਨ ਦੇ। ਤਾਂ ਫਿਰ ਕਿੰਨੀ ਸੌਖੀ ਜੁਗਤੀ ਆ, ਸੱਚਮੁੱਚ ਮਿਹਨਤ ਘੱਟ ਤੇ ਕਮਾਈ ਜ਼ਿਆਦਾ ਕਰਨ ਵਾਲੀ ਜੁਗਤੀ ਆ। ਤਾਂ ਫਿਰ ਆਓ ਅੱਜ ਤੋਂ ਹੀ ਰਾਤ ਨੂੰ ਸੌਣ ਤੋਂ ਪਹਿਲਾਂ ਹੋਰ ਕੋਈ ਵੀ ਚੰਗਾ ਮਾੜਾ ਖਿਆਲ ਸਾਡੇ ਮਨ ਵਿੱਚ ਨਹੀਂ ਆਉਣਾ ਚਾਹੀਦਾ, ਬਸ ਵਾਹਿਗੁਰੂ ਵਾਹਿਗੁਰੂ ਕਰਦਿਆਂ ਸੌਣਾ ਹੈ, ਤਾਂ ਦੇਖਣਾ ਵਾਹਿਗੁਰੂ ਵਾਹਿਗੁਰੂ ਕਰਦਿਆਂ ਹੀ ਉੱਠਾਂਗੇ। ਸਾਰੀ ਰਾਤ ਸੁੱਤਿਆਂ ਪਿਆਂ ਵੀ ਮਨ ਅੰਦਰ ਵਾਹਿਗੁਰੂ ਜੀ ਦਾ ਜਾਪ ਚੱਲਦਾ ਰਹੇਗਾ।